ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ, ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ। ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਸਤਿੰਦਰ ਕੌਰ ਗਿੱਲ ਸਾਹਿਬ, ਜਿਹੜੇ ਉਹਨਾਂ ਦੇ ਧਰਮ ਪਤਨੀ ਹੈ, ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ 'ਚ ਜਦ ਨਿਭਾਈਆਂ ਨੇ। ਜਦ ਜਦ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ, ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ। ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ, ਜਸਮੀਤ ਸਿੰਘ ਜੀ, ਦਲੇਰ ਸਿੰਘ ਜੀ, ਹੋਰ ਸਾਥੀ ਸਾਹਿਬਾਨ। ਅੱਜ ਤਾਂ ਟ੍ਰੇਲਰ ਹੀ ਹੈ, ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ, ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ, ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ। ਮਗਰ ਮੈਂ ਅਗਲੀ ਗੱਲ ਕਰਾਂ, ਵੇਖੋ ਲਾਲੀ ਜੀ, ਮੈਂ ਸਭ ਤੋਂ ਪਹਿਲਾਂ ਜਨਤਕ ਤੌਰ ਤੇ, I am your younger brother, ਮੈਂ ਦੋਵੇਂ ਤੁਹਾਡੇ ਗੋਡੀਂ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ। I sincerely apologize and hope ਤੁਸੀਂ ਮੈਨੂੰ ਜ਼ਰੂਰ ਮਾਫ ਕਰੋਗੇ। ਔਰ ਮੈਂ ਭੈਣ ਜੀ ਕੋਲੋਂ ਵੀ, ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ, ਵੈਸੇ ਛੇਤੀ ਕਿਤੇ ਇਹ ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤੱਕ ਹੀ, ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ I will give her the big credit because ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ 'ਚ, ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ। ਉਸ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ, ਕਿਉਂਕਿ ਵਿਧਾਨ ਸਭਾ 'ਚ ਅਸੀਂ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ। ਉਦੋਂ ਲਾਲੀ ਜੀ ਤੇ ਭੈਣ ਜੀ, ਡਾਕਟਰ ਸਾਹਿਬ ਵੀ ਉੱਥੇ ਆਏ ਸਨ। ਉਸ ਵੇਲੇ is the first time when they met, ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ। ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ blessings have turned into blessings for Majitha, ਕਿ ਉਹ ਇਨਸਾਨ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ, ਮੌਕਾ ਪ੍ਰਸਤੀ ਦੀ ਮੈਂ ਥੋੜੀ ਗੱਲ ਕਰ ਲਾਂ ਤਾਂ ਮੈਂ ਆਪ ਦੀ ਗੱਲ ਕੀਤੀ, ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ, ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ। ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ। ਅੱਜ ਉਹ ਮੌਕਾ ਪ੍ਰਸਤੀ ਵੇਖ ਲਓ, ਮੌਕੇ ਦੀ ਨਜ਼ਾਕਤ ਵੇਖ ਲਓ ਕਿ ਜਿਹੜੀ ਉਹਨਾਂ ਦੀ ਪਛਾਣ ਸਰਦਾਰ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ, ਉਹੀ ਪਛਾਣ ਹੈ, ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਹੈ।